ਕਾਲ ਜੀ, ਬਲੌਗ ਲੈ ਕੇ ਹਾਜ਼ਰ ਹਾਂ ਜੀ ਆਪ ਜੀ ਦੀ ਕਚਹਿਰੀ ਵਿੱਚ। ਵੀਡੀਓ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਆਹ ਦੇਖੋ ਜੀ, ਬੱਸ ਸਟੈਂਡ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ, ਆਹ ਹਾਲ ਦੇਖ ਲਓ ਕੀ ਨੇ, ਟੋਏ ਟੋਏ, ਪਾਣੀਓ ਪਾਣੀ ਖੜਾ ਤੇ ਬਾਰਿਸ਼ ਦੇ ਦਿਨਾਂ ਦੇ ਵਿੱਚ ਸਵਾਰੀ ਦਾ ਕੀ ਹਾਲ ਹੁੰਦਾ ਹੋਊ। ਵਿੱਚੇ ਟਰੱਕ ਖੜੇ ਨੇ, ਬੱਸਾਂ ਖੜੀਆਂ ਨੇ ਤੇ ਸਵਾਰੀਆਂ ਦਾ ਕੀ ਹਾਲ ਹੁੰਦਾ ਹੋਊ ਬਾਰਿਸ਼ ਦੇ ਦਿਨਾਂ 'ਚ। ਦੇਖੋ। ਆਓ ਜੀ, ਆਓ ਆਓ। ਹਾਂ, ਦੇਖੋ। ਹਾਂਜੀ, ਆ ਜਾਓ, ਆ ਜਾਓ। ਪਾਣੀਓ ਪਾਣੀ। ਹਾਲਾਂਕਿ ਇੱਥੇ ਬੱਸਾਂ ਨੂੰ ਅੱਡਾ ਪਰਚੀ ਵੀ ਲਾਈ ਹੋਈ ਆ, ਅੱਡਾ ਪਰਚੀ ਬੱਸਾਂ ਦੀ। ਆਈ ਤਾਂ ਨਹੀਂ ਪਾਣੀ ਦੀ ਜੀ।
ਕੀ ਹੋਈ ਆ ਬਣਨਾ ਨਵਾਂ।
ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਇਹਦੀ ਰਿਪੇਅਰ ਵਗੈਰਾ ਕਰਾਈ ਜਾਵੇ। ਨਗਰ ਕੌਂਸਲ ਨੂੰ ਵੀ ਬੇਨਤੀ ਕਰਦੇ ਹਾਂ ਤਾਂ ਜੋ ਸਵਾਰੀਆਂ ਨੂੰ ਕੋਈ ਦਿੱਕਤ ਨਾ ਆਵੇ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।